ਹੈਲੋ, ਹਾਂਜੀ, ਗੱਡੀ ਨੰਬਰ ਇਕਵੰਜਾ ਉਨਾਸੀ ਜੀ। ਚੌਕ ਐਕਸੀਡੈਂਟ ਕੇਸ ਪਿਆ ਸੀਗਾ, ਬਿਲਕੁਲ ਬਰੋਡ ਡੈਡ ਹੈ ਜੀ। ਕਾਲ ਕਰੀ ਸੀ ਉਹ ਮੈਡਮ।
ਸਿੰਘ ਹੈ ਜੀ।
ਤੇ ਜਿਹੜੀ ਇਹ ਘਟਨਾ ਹੋਈ ਹੈ, ਐਕਸੀਡੈਂਟ ਹੋਇਆ, ਡੈਥ ਹੋਈ ਹੈ, ਕੌਣ ਹੈ ਇਹ, ਕਿਵੇਂ?
ਇਹ ਇਹ ਨਹੀਂ ਪਤਾ ਵੀ ਕੌਣ ਹੈ। ਮੇਰੇ ਅੱਗੇ ਜਾ ਰਿਹਾ ਸੀ।
ਅੱਛਾ ਜੀ।
ਮੇਰੇ ਅੱਗੇ ਗੱਡੀ ਜਾ ਰਹੀ ਸੀ।
ਅੱਛਾ ਜੀ।
ਮੈਂ ਪਿੱਛੇ ਨੂੰ ਬੱਚਿਆਂ ਨੂੰ ਮੋਟਰਸਾਈਕਲ ਤੇ ਸਕੂਲ ਛੱਡਣ ਜਾ ਰਿਹਾ ਸੀ।
ਓਕੇ, ਕਿਸ ਕਿਸ ਵਾਹਨ ਨਾਲ ਹੋਇਆ ਜਾਂ ਕਾਰ ਨਾਲ, ਬੱਸ ਨਾਲ, ਕਿਸ ਨਾਲ ਕਿਸ ਨਾਲ ਐਕਸੀਡੈਂਟ ਹੋਇਆ ਇਹਦਾ?
ਇਹ ਟਰੱਕ ਨਾਲ ਹੋਇਆ, ਚੌਲਾਂ ਦਾ ਭਰਿਆ ਟਰੱਕ ਦਾ।
ਅੱਛਾ ਜੀ।
ਬੀ ਬੀ ਗਿਆਰਾਂ ਤਰਵੰਜਾ ਅਠਤਾਲੀ।
ਅੱਛਾ ਜੀ, ਕਨਫਰਮ ਹੈ?
ਹਾਂਜੀ। ਹਾਂਜੀ, ਫੁੱਲ ਕਨਫਰਮ। ਉਹ ਨਾਲ ਬਲੱਡ ਲੱਗਿਆ ਵਾ ਉਹਨਾਂ ਦੇ ਉੱਥੇ। ਮੈਂ ਮੈਂ ਮੁਲਾਜ਼ਮਾਂ ਨੂੰ ਫੜਾਇਆ ਉਹਨਾਂ ਨੂੰ ਗੱਡੀ ਨੂੰ।
ਪੁਲਿਸ ਆ ਗਈ?
ਹਾਂ, ਪੁਲਿਸ ਆ ਗਈ ਸਾਰੀ।
ਉਹ ਪਤਾ ਲੱਗਿਆ ਵੀ ਕੌਣ ਹੈ ਇਹ, ਕੌਣ ਨਹੀਂ?
ਇਸਦਾ ਨਹੀਂ ਪਤਾ ਲੱਗ ਰਿਹਾ, ਧੜ ਦਾ ਬੱਕ ਹੋ ਗਿਆ ਨਾ ਜਿਹੜੀ। ਅਸੀਂ ਨੇ ਰੁੱਕੇ ਮਾਰੇ ਬੰਦੇ ਨੂੰ, ਟਰੱਕ ਵਾਲੇ ਨੂੰ, ਬਹੁਤ ਉਹ ਹੋਰ ਭ- ਭਜਾ ਕੇ ਲੱਗ ਦੇ ਗਿਆ, ਘਬਰਾ ਗਿਆ।
ਮੇਰਾ ਨਾਮ ਏਐਸਆਈ ਰਜੇਸ਼ ਕੁਮਾਰ।
ਅਹ ਜਿਹੜੀ ਇਹ ਐਕਸੀਡੈਂਟ ਹੋਇਆ, ਮੌਤ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਸਰ ਨਾ ਸਾਨੂੰ ਫੋਨ ਆਇਆ ਸੀਗਾ ਤੇ ਇਦਾਂ ਕਰਕੇ ਐਕਸੀਡੈਂਟ ਹੋ ਕੇ ਬੰਦਾ ਇੱਥੇ ਉਹ ਪਿਆ ਹੈ ਤੇ ਡੈੱਡ ਡੈੱਡ ਹੋ ਗਿਆ ਮੌਕੇ ਤੇ। ਤੇ ਇਹ ਹੁਣ ਆਪਾਂ ਨੇ ਕਮੇਟੀ ਵਾਲੀ ਵੈਨ ਮੰਗਾ ਕੇ ਇਹਨੂੰ ਹਸਪੀਟਲ ਮੋਰਚਰੀ 'ਚ ਰਖਾਇਆ ਹੈ ਜੀ।
ਅੱਛਾ, ਪਤਾ ਲੱਗਿਆ ਵੀ ਕਿਸ ਵਾਹਨ ਨਾਲ ਹੋਇਆ, ਕੌਣ ਹੈ ਇਹ?
ਹਾਂ, ਕੋਈ ਟਰੱਕ ਸੀਗਾ।
ਅੱਛਾ ਜੀ।
ਉਹ ਟਰੱਕ ਵੀ ਆਪਾਂ ਨੇ ਅੱਗੇ ਫੜਿਆ ਹੋਇਆ ਹੈ।
ਤੇ ਬੰਦਾ ਕੌਣ ਸੀ ਜਿਹਦੀ ਡੈਥ ਹੋਈ ਹੈ, ਤੇ ਕਿੱਥੇ ਦਾ ਸੀਗਾ, ਕੌਣ ਹੈ?
ਇਹਦਾ ਹਲੇ ਪਤਾ ਨਹੀਂ ਲੱਗਿਆ ਹੈ। ਵੈਸੇ ਇਹਦੇ ਨਾਲ ਰਿਸ਼ਤੇਦਾਰ ਨਾਲ ਗੱਲ ਹੋਈ ਹੈ, ਹੈ ਲੋਕਲ ਹੈ rajpura ਦਾ ਇਹ।
ਓਕੇ।
ਹਾਂ, ਹਲੇ ਵਾਰਸਾਂ ਦਾ ਪਤਾ ਨਹੀਂ ਲੱਗਿਆ ਇਹਦੇ ਇਹਦੇ ਵਾਰਸਾਂ ਦਾ ਪਤਾ ਕਰਕੇ ਫਿਰ ਉਹਨਾਂ ਨਾਲ ਤਾਲਮੇਲ ਕਰਕੇ ਜਿਹੜੀ ਅਗਲੀ ਕਾਰਵਾਈ ਕਰ।
ਪ੍ਰਵਾਸੀ ਹੈ ਜੀ, ਕੌਣ ਹੈ?
ਨਾ, ਆਪਣਾ ਹੀ ਹੈ, ਇੱਥੇ ਲੋਕਲ ਹੀ ਹੈ ਜੀ, ਲੋਕਲ।
ਕਾਰਡ ਕੋਈ ਨਿਕਲਿਆ ਨਹੀਂ?
ਨਹੀਂ ਨਿਕਲਿਆ ਨਹੀਂ ਜੀ, ਹਲੇ ਨਹੀਂ ਨਿਕਲਿਆ। ਫੋਨ ਤੇ ਗੱਲ ਹੋਈ ਹੈ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਬਾਈ ਜੀ, ਜਿਹੜਾ ਐਕਸੀਡੈਂਟ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ।
ਇਹ ਐਕਸੀਡੈਂਟ ਸਾਨੂੰ ਕਾਲ ਆਈ ਹੈ ਜੀ ਸਾਢੇ ਅੱਠ ਵਜੇ ਦੇ ਕਰੀਬ ਜੀ, ਤੇ ਕਹਿੰਦੇ ਵੀ ਫੁਆਰਾ ਚੌਂਕ ਐਕਸੀਡੈਂਟ ਹੋਇਆ ਜੀ। ਅਸੀਂ ਮੌਕੇ ਤੇ ਪਹੁੰਚੇ, ਜਦੋਂ ਉਦੋਂ ਆ ਕੇ ਪੇਸ਼ੈਂਟ ਦੇਖਿਆ ਜੀ, ਪੇਸ਼ੈਂਟ ਦੀ ਕੰਡੀਸ਼ਨ, ਪੇਸ਼ੈਂਟ ਪੂਰਾ ਫੁੱਟ ਚੁੱਕਿਆ ਸੀਗਾ ਜੀ। ਪੇਸ਼ੈਂਟ ਦਾ ਹੈੱਡ ਵੀ ਨਾਲ ਨਹੀਂ ਸੀਗਾ ਜੀ ਤੇ ਬਰੋਡ ਡੈਡ ਆ ਜੀ। ਉਹਨੂੰ ਨਗਰ ਕੌਂਸਲ ਦੀ ਗੱਡੀ ਲੈ ਗਈ ਹੈ ਜੀ ਤੇ ਹਸਪਤਾਲ ਪਹੁੰਚ ਕੇ ਲੈ ਗਏ ਜੀ।
ਤੁਹਾਡੇ ਵੱਲੋਂ ਕਿਵੇਂ ਕਿਵੇਂ ਆਇਆ ਸੀ ਫੋਨ, ਕਾਹਦੇ ਵਾਸਤੇ ਆਇਆ ਸੀ?
ਸਾਨੂੰ ਤਾਂ ਐਕਸੀਡੈਂਟ ਕਾਲ ਆਈ ਸੀਗੀ ਜੀ, ਇੱਥੇ ਐਕਸੀਡੈਂਟ ਹੋਇਆ ਜੀ।
ਤੁਸੀਂ ਕੀ ਇੱਕ ਸੌ ਅੱਠ ਨੰਬਰ?
ਇੱਕ ਸੌ ਅੱਠ ਆਪਣਾ ਕਾਲੋ ਮਾਜਰਾ ਜੀ, ਪੀ ਐਸ ਸੀ ਐਸ ਸੀ ਚੋਂ।
ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ, ਪਤਾ ਲੱਗਿਆ?
ਇਹ ਟਰੱਕ ਨਾਲ ਕਹਿੰਦੇ ਜੀ, ਕੋਈ ਟਰੱਕ ਨੰਬਰ ਨੋਟ ਕਰ ਲਿਆ ਗਿਆ ਪੁਲਿਸ, ਟਰੱਕ ਦੇ ਕਹਿੰਦੇ ਟਾਇਰ ਥੱਲੇ ਆਏ, ਟਰੱਕ ਨੇ ਕੁਚਲ ਲਿਆ ਜੀ ਇਹਨੂੰ।
ਬੰਦਾ ਕਿਸ ਤੇ ਸਵਾਰ ਸੀਗਾ ਜੀ?
ਇਹ ਸਾਈਕਲ ਤੇ ਦੱਸਦੇ, ਸਾਈਕਲ ਤੇ ਸਵਾਰ ਸੀ ਕੋਈ ਮਜ਼ਦੂਰ ਵਗੈਰਾ ਦੱਸਦੇ, ਆਪਣੇ ਦਿਹਾੜੀ ਤੇ ਕਿਤੇ ਜਾ ਰਹੇ ਸੀਗੇ ਜੀ।